Collection Mansa, Chahal Collection YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸ਼ਾਪ ਦਾ ਐਡਰੈਸ ਤੁਹਾਨੂੰ ਪਤਾ ਹੀ ਹੈ, ਚੰਚਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਸਿਰਫ ਬੱਸ ਸਟੈਂਡ ਤੋਂ ਅੱਧੇ ਮਿੰਟ ਦਾ ਰਸਤਾ ਹੈ। ਤੇ ਅੱਜ ਤੁਹਾਡੇ ਲਈ ਮੈਂ ਲੈ ਕੇ ਆ ਲਿਨਨ ਕਾਟਨ ਦੇ ਸੂਟ, ਜਿਨ੍ਹਾਂ ਦੇ ਪ੍ਰਿੰਟ ਬਹੁਤ ਅੱਛੇ ਨੇਗੇ। ਤੇ ਆਹ ਲਓ ਜੀ, ਇਹ ਰਿਹਾ ਮੇਰਾ ਪਹਿਲਾ ਸੂਟ। ਇਹਦਾ ਰੇਟ ਰਹੂਗਾ ਸਾਢੇ ਸੱਤ ਸੌ ਰੁਪਇਆ। ਕੱਪੜਾ ਬਹੁਤ ਹੰਢਣ ਵਾਲਾ ਵੀ ਹੁੰਦਾ ਤੇ ਪਿਓਰ ਕਾਟਨ ਵੀ ਹੈ, ਕੋਈ ਇਹ ਚ ਮਿਕਸ ਨਹੀਂ ਹੁੰਦਾਗਾ, ਪਿਓਰ ਕਾਟਨ ਚ ਹੁੰਦਾ ਲੀਲਨ। ਲਾਈਨਿੰਗ ਲਾਉਣ ਦੀ ਵੀ ਲੋੜ ਨਹੀਂ ਹੈ ਇਹਦੇ ਨੀਚੇ। ਆ ਦੇਖੋ, ਇਹਦੀ ਬੈਕ ਹੈਗੀ, ਇਹ ਆਲ ਓਵਰ ਦੇ ਵਿੱਚ ਹੈਗਾ। ਇਹਦਾ ਰੇਟ ਰਹੂਗਾ ਸਾਢੇ ਸੱਤ ਸੌ ਰੁਪਇਆ। ਇੱਕ ਇਹਦੇ 'ਚ ਇਹ ਕਲਰ ਆ ਗਿਆ ਪਿੰਕ ਜਿਹਾ, ਇੱਕ ਆ ਗਿਆ ਇਹਦੇ 'ਚ ਬਲੈਕ ਕਲਰ। ਇਹਨਾਂ ਦਾ ਰੇਟ ਰਹੂਗਾ ਆਲ ਓਵਰ ਦਾ ਸਾਢੇ ਸੱਤ ਸੌ ਰੁਪਇਆ। ਇਹ ਵੀ ਆਲ ਓਵਰ ਹੈ, ਇਹ ਥੋੜੇ ਲਾਈਟ ਸ਼ੇਡ ਦੇ ਵਿੱਚ ਆ ਗਏ। ਇਹ ਲਾਈਟ ਜਿਹਾ ਗ੍ਰੀਨ ਸ਼ੇਡ ਹੈ। ਇਹ ਲਾਈਟ ਫਰੋਜੀ, ਤੇ ਇਹ ਆ ਗਿਆ ਜੀ ਲਾਈਟ ਪਿੰਕ, ਬੇਸ ਦਾ ਗ੍ਰੇ ਹੈਗਾ। ਇਹ ਲਾਈਟ ਪਿੰਕ ਦੇ ਵਿੱਚ ਹੈ। ਇਹਨਾਂ ਦਾ ਰੇਟ ਰਹੂਗਾ ਸਾਢੇ ਸੱਤ ਸੌ ਰੁਪਇਆ। ਅਗਲੀ ਜਿਹੜੀ ਕਲੈਕਸ਼ਨ ਹੈ, ਇਹ ਰਹੂਗੀ ਮੈਚਿੰਗ ਦੇ ਵਿੱਚ। ਇਹ ਸੈਲਫ ਪ੍ਰਿੰਟ 'ਚ ਇਹਦੀ ਸਲਵਾਰ ਰਹੂਗੀ ਤੇ ਇਹ ਇਹਦੀ ਸ਼ਰਟ ਹੈ। ਇਹਨੂੰ ਲਾਈਨਿੰਗ ਦੀ ਵੀ ਲੋੜ ਨਹੀਂ ਹੈ। ਇਹਦਾ ਰੇਟ ਵੀ ਸਾਢੇ ਸੱਤ ਸੌ ਰੁਪਇਆ ਰਹੂਗਾ। ਇਹ ਆ ਗਿਆ ਫਰੋਜੀ ਕਲਰ ਦੇ ਵਿੱਚ।
ਇਹ ਮਹਿੰਦੀ ਨਾਲ ਮੈਚਿੰਗ ਆ ਗਈ ਇਹਦੀ। ਇਹ ਆ ਗਿਆ ਜੀ ਮਹਿੰਦੀ ਕਲਰ ਦੇ ਵਿੱਚ। ਬਾਕੀ ਜਿਹੜੀਆਂ ਆਈਟਮਾਂ ਨੇ ਨਾ ਆਪਣੀਆਂ ਸਿਲਕੀ ਕਾਟਨ, ਉਹ ਚੱਲਦੀ ਨੇ ਬਸ। ਜੋ ਆਪਣੇ ਕੋਲ ਨਵੀਂ ਆਈਟਮ ਆਉਂਦੀ ਹੈ, ਉਹਦੀ ਵੀਡੀਓ ਬਣਦੀ ਹੈ। ਇਹ ਆ ਗਿਆ ਜੀ ਥੋੜਾ ਪਰਪਲ ਜਿਹਾ ਸ਼ੇਡ, ਇਹਦੀ ਸਲਵਾਰ, ਇਹਦੀ ਸ਼ਰਟ ਰਹੂਗੀ। ਇਹ ਆ ਗਿਆ ਫਰੋਜ਼ੀ ਕਲਰ ਦੇ ਵਿੱਚ। ਜਿਹੜੇ ਜ਼ਿਆਦਾ ਦੂਰ ਬੈਠੇ ਆ ਹਨਾ, ਉਹਨਾਂ ਦੀ ਤਾਂ ਮਜਬੂਰੀ ਹੈ, ਪਰ ਜਿਹੜੇ ਨੇੜੇ ਤੇੜੇ ਨੇ ਤਾਂ ਮੈਂ ਤੁਹਾਨੂੰ ਇਹੀ ਕਹੂੰਗੀ ਵੀ ਤੁਸੀਂ ਵਿਜ਼ਿਟ ਕਰਕੇ ਮੰਗਵਾਓ, ਲੈ ਕੇ ਜਾਓ, ਤਾਂ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲਣੀ ਹੈ ਇੱਥੇ। ਵਿਜ਼ਿਟ ਕਰ ਲਓ। ਇਹ ਆ ਗਿਆ ਜੀ ਪਿੰਕ ਸ਼ੇਡ ਦੇ ਵਿੱਚ। ਇਹਦੀ ਸਲਵਾਰ ਉਹ ਪਿੰਕ ਰੰਗ ਦੀ। ਇਹ ਆ ਗਿਆ ਗਾਜਰੀ ਜਿਹਾ ਸ਼ੇਡ, ਕੈਰਟ ਕਲਰ ਜਿਹਾ। ਇਹਨਾਂ ਦਾ ਰੇਟ ਸਾਰਿਆਂ ਦਾ ਰਹੂਗਾ ਸਾਢੇ ਸੱਤ ਸੌ ਰੁਪਇਆ। ਇਹ ਆ ਗਿਆ ਜੀ ਮਸਟਰਡ ਕਲਰ ਦੇ ਵਿੱਚ। ਜੇ ਕਿਸੇ ਨੇ ਬਾਏ ਕਰਨਾ ਨਾ, ਤਾਂ ਸਕਰੀਨਸ਼ਾਟ ਭੇਜ ਕੇ ਨਾਲ ਹੀ ਆਪਣਾ ਐਡਰੈਸ ਤੇ ਪਿੰਨ ਕੋਡ ਵੀ ਜ਼ਰੂਰ ਲਿਖ ਦਿਆ ਕਰੋ। ਜਦੋਂ ਕੋਈ ਆਰਡਰ ਕਰਨਾ ਤਾਂ ਪਲੀਜ਼ ਆਪਣੇ ਸ਼ਹਿਰ ਦਾ ਨਾਮ ਨਾ ਨਾਲ ਲਿਖ ਦਿਆ ਕਰੋ ਵੀ ਤੁਸੀਂ ਪੰਜਾਬ ਤੋਂ, ਹਰਿਆਣੇ ਤੋਂ, ਜਾਂ ਤੁਸੀਂ ਜਿੱਥੋਂ ਵੀ ਹੈਗੇ ਹੋ, ਆਪਣਾ ਸ਼ਹਿਰ ਦਾ ਨਾਮ ਲਿਖ ਦਿਓ, ਪਿੰਨ ਕੋਡ ਵੀ ਲਿਖ ਦਿਆ ਕਰੋ। ਤੁਸੀਂ ਬਹੁਤ ਹੀ ਪਿਆਰ ਤੇ ਸਤਿਕਾਰ ਦਿੰਦੇ ਹੋ। ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ।